ਕਈ ਕੋਟ ਖਾਣੀ ਔਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਕਿਤਨੇ ਹੀ ਕਰੋੜਾਂ ਹੀ ਖਾਣੀਆਂ ਔਰ ਖੰਡ ਨੇ। ਇਹ ਨੌਖੰਡ ਪ੍ਰਿਥਵੀ ਹੈ, ਲੇਕਿਨ ਐਸੀਆਂ ਹੀ ਕੋਈ ਪ੍ਰਿਥਵੀਆਂ ਦਾ ਹਿਸਾਬ ਹੀ ਕੋਈ ਨਹੀਂ। ਕਈ ਕੋਟ, ਕਿਤਨੇ ਹੀ ਕਰੋੜ ਖਾਣੀ ਔਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ। ਆਕਾਸ਼ਾਂ ਦਾ, ਬ੍ਰਹਮੰਡ ਦਾ ਵੀ ਕੋਈ ਹਿਸਾਬ ਨਹੀਂ, ਕਿਤਨੇ ਕਰੋੜਾਂ ਨੇ। ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ। ਕਈ ਕੋਟ ਹੋਏ ਅਵਤਾਰ। 24 ਅਵਤਾਰ ਨੇ ਇੱਥੇ ਜਿਹੜੇ ਹੋਏ ਨੇ ਭਾਰਤ ਵਿੱਚ। 23 ਹੋ ਚੁੱਕੇ ਨੇ, ਇੱਕ ਅਵਤਾਰ 24ਵਾਂ ਹੋਣਾ ਹੈ, ਨਿਸ਼ਕਲੰਕ ਅਵਤਾਰ। ਲੇਕਿਨ ਪੰਜਵੇਂ ਪਾਤਸ਼ਾਹ ਫਰਮਾਨ ਨੇ, ਕਈ ਕੋਟ ਹੋਏ ਅਵਤਾਰ, ਕਈ ਕਰੋੜਾਂ ਅਵਤਾਰ ਹੋ ਚੁੱਕੇ ਨੇ। ਕਈ ਜੁਗਤ ਕੀਨੋ ਵਿਸਥਾਰ। ਉਹ ਕਈ ਜੁਗਤੀਆਂ ਦੇ ਨਾਲ ਪਰਮੇਸ਼ਰ ਨੇ ਸੰਸਾਰ ਦਾ ਵਿਸਥਾਰ ਕੀਤਾ, ਸ੍ਰਿਸ਼ਟੀਆਂ ਦਾ ਵਿਸਥਾਰ ਕੀਤਾ ਹੋਇਆ। ਯਾਨੀ ਕਰੋੜਾਂ ਹੀ ਖੰਡ ਬ੍ਰਹਮੰਡ ਨੇ। ਜਿਸ ਸਮੇਂ ਗੁਰੂ ਨਾਨਕ ਸਾਹਿਬ ਰੋਮ ਦੇਸ਼ ਇਤਿਆਦਿ ਘੁੰਮਦੇ ਹੋਏ ਇਰਾਕ ਜਾ ਪਹੁੰਚੇ। ਇਰਾਕ ਦਾ ਇੱਕ ਖਾਸ ਸ਼ਹਿਰ ਹੈ ਬਗਦਾਦ। ਇੱਥੇ ਮੁਸਲਮਾਨੀਅਤ ਦਾ ਬੜਾ ਜ਼ੋਰ ਹੈ। ਪੀਰ ਦਸਤਗੀਰ ਇੱਥੇ ਦਾ ਪ੍ਰਧਾਨ ਹੈ। ਇਹਦੇ ਹੁਕਮ ਨਾਲ ਸਾਰਾ ਉੱਥੇ ਕਾਰੋਬਾਰ ਜੋ ਵੀ ਇੰਤਜ਼ਾਮ ਚੱਲਦੇ ਨੇ, ਪੀਰ ਦਸਤਗੀਰ ਦਾ ਹੁਕਮ ਚੱਲਦਾ ਹੈ। ਇਲਾਕਾ ਬਹੁਤ ਮੰਨਦਾ ਪੀਰ ਦਸਤਗੀਰ ਨੂੰ। ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਗਏ, ਉੱਥੇ ਸ਼ਾਹੀ ਕਬਰਾਂ ਨੇ, ਹਰਾ ਹਰਾ ਘਾਹ ਉੱਥੇ ਉੱਗਿਆ ਹੋਇਆ, ਬਿਲਕੁਲ ਸ਼ਾਂਤ ਵਾਤਾਵਰਨ। ਹੁਕਮ ਨਹੀਂ ਹੈ ਕਿਸੇ ਨੂੰ ਉੱਥੇ ਸ਼ੋਰ ਕਰਨ ਦਾ ਵੀ ਇੱਥੇ ਸ਼ਾਹੀ ਲੋਕ ਆਰਾਮ ਕਰ ਰਹੇ ਨੇ ਕਬਰਾਂ ਦੇ ਵਿੱਚ। ਬੱਚਿਆਂ ਨੂੰ ਉੱਥੇ ਖੇਡਣ ਨਹੀਂ ਦਿੱਤਾ ਜਾਂਦਾ, ਨਾ ਉੱਥੇ ਕੋਈ ਉੱਚਾ ਬੋਲ ਕੇ ਜਾ ਸਕਦਾ। ਪਰ ਸ਼ਾਂਤ ਵਾਤਾਵਰਨ, ਹਰਾ ਹਰਾ ਘਾਹ ਹੋ ਗਿਆ ਤੇ ਗੁਰੂ ਨਾਨਕ ਸਾਹਿਬ ਜਾ ਕੇ ਉੱਥੇ ਬਿਰਾਜਮਾਨ ਹੋ ਗਏ। ਬਗਦਾਦ ਸ਼ਹਿਰ ਤੋਂ ਬਾਹਰ ਹੈ। ਸਵੇਰ ਹੋਈ, ਗੁਰੂ ਨਾਨਕ ਸਾਹਿਬ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਉੱਥੇ ਇੱਕ ਪੀਰ ਦਸਤਗੀਰ ਦਾ ਚੇਲਾ ਵੀ ਆਇਆ ਤਾ ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਪਾਠ ਕੀਤਾ ਤਾਂ ਸੁਣਦਾ ਪਿਆ ਉਹ, ਪਾਤਾਲਾ ਪਤਾਲ ਆਕਾਸ਼, ਲੱਖ ਆਕਾਸ਼ ਲੱਖ ਪਤਾਲ, ਕੋਈ ਹਿਸਾਬ ਹੀ ਨਹੀਂ।
ਪਾਤਾਲਾ ਪਾਤਾਲ, ਲੱਖ ਆਗਾਸ ਆਗਾਸ, ਓੜਕ ਓੜਕ ਪਾਤ ਕੇ ਵੇਦ ਕਹਿਨ ਇੱਕ ਬਾਤ। ਬੜੇ ਧਿਆਨ ਨਾਲ ਸੁਣਦਾ ਹੈ ਵੀ ਕੀ ਬੋਲ ਰਹੇ ਨੇ। ਪਾਠ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਕਿਹਾ, ਸਰੋਦ ਵਜਾਓ। ਕੀਰਤਨ ਸ਼ੁਰੂ ਹੋ ਗਿਆ। ਫਿਰ ਤਾਂ ਨੱਸਾ ਗਿਆ ਉਹ ਚੇਲਾ ਪੀਰ ਦਸਤਗੀਰ ਦਾ, ਜਾ ਕੇ ਦੱਸਦਾ, ਮਹਾਰਾਜ ਕੋਈ ਹਿੰਦੂ ਫਕੀਰ ਆਇਆ ਹੈ, ਲੱਖਾਂ ਹੀ ਆਕਾਸ਼ ਲੱਖਾਂ ਹੀ ਪਤਾਲ ਦੱਸਦਾ, ਨਾਲੇ ਸਰੋਦ ਵਜਾ ਰਿਹਾ, ਜਦ ਕਿ ਹੁਕਮ ਹੀ ਨਹੀਂ ਇੱਥੇ ਬਗਦਾਦ ਦੇ ਵਿੱਚ ਕੋਈ ਸੰਗੀਤ ਕਰੇ, ਗਾਇਨ ਕਰੇ, ਸਖਤ ਮਨਾਹੀ ਹੈ। ਤੇ ਉਹ ਇਸ ਤਰ੍ਹਾਂ ਦੇ ਕੁਫਰ ਤੋਲਦਾ ਪਿਆ, ਝੂਠ ਬੋਲਦਾ ਪਿਆ, ਕਿਉਂਕਿ ਮੁਸਲਮਾਨੀਅਤ ਵਿੱਚ 14 ਤਬਕ ਗਿਣੇ ਜਾਂਦੇ ਨੇ, ਹਿੰਦੂਆਂ 14 ਲੋਕ ਕਿਹਾ ਜਾਂਦਾ, ਉਹ ਲੱਖਾਂ ਹੀ ਕਹਿੰਦੇ ਨੇ। 14 ਲੋਕ ਨੇ, 7 ਆਕਾਸ਼ ਵੱਲ ਨੇ ਤੇ 7 ਪਤਾਲ ਵੱਲ ਨੇ। ਜਿਹੜੇ ਆਕਾਸ਼ ਵਾਲੇ ਪਾਸੇ ਨੇ ਭੂ ਭੁਵ ਸਵ ਮਹਾ ਜਨ ਤਪ ਸਤਿਆ, ਇਹ ਉੱਪਰ ਦੇ ਲੋਕ ਨੇ। ਅਤਲ ਵਿਤਲ ਸਤਲ ਰਸਾਤਲ ਮਹਾਤਲ ਪਤਾਲ, ਇਹ ਥੱਲੇ ਦੇ ਲੋਕ ਨੇ। ਤੇ ਜਦ 14 ਲੋਕ ਕਹਿੰਦੇ ਨੇ ਹਿੰਦੂ ਵੀ, 14 ਤਾਂ ਮੁਸਲਮਾਨ ਕਹਿੰਦੇ ਨੇ, ਫਿਰ ਇਹ ਫਕੀਰ ਕਿੱਦਾਂ ਕਹਿੰਦਾ ਲੱਖਾਂ ਹੀ ਨੇ? ਪੀਰ ਦਸਤਗੀਰ ਕਹਿਣ ਲੱਗਾ ਝੂਠ ਬੋਲਦੇ ਨੇ ਔਰ ਇੱਥੇ ਗਾਇਨ ਕਰ ਰਹੇ, ਸਰੋਦ ਵਜਾਉਂਦੇ ਨੇ, ਸੰਗਸਾਰ ਕਰ ਦਿਓ, ਯਾਨੀ ਪੱਥਰ ਮਾਰ ਮਾਰ ਕੇ ਮਾਰ ਦਿਓ। ਸਾਰੇ ਸ਼ਹਿਰ ਨੂੰ ਹੁਕਮ ਹੋਇਆ, ਜਾਓ ਕਿ ਫਕੀਰ ਆਇਆ, ਝੂਠ ਬੋਲਦਾ, ਕੁਫਰ ਤੋਲਦਾ, ਉਹਦਾ ਸੰਗਸਾਰ ਕਰ ਦਿਓ, ਯਾਨੀ ਪੱਥਰ ਮਾਰ ਮਾਰ ਕੇ ਮਾਰ ਦਿਓ। ਮਾਰਨ ਨੂੰ ਸਾਰੇ ਹੁਸ਼ਿਆਰ ਹੁੰਦੇ, ਸਾਰਾ ਸ਼ਹਿਰ ਪੱਥਰ ਲੈ ਕੇ ਦੌੜਿਆ ਕਿ ਫਕੀਰਾਂ ਨੂੰ ਮਾਰਨਾ ਕਿ ਕੁਫਰ ਤੋਲਦੇ, ਝੂਠ ਬੋਲਦੇ। ਸਾਰਾ ਸ਼ਹਿਰ ਹਲਾ ਹਲਾ ਕਰਦਾ ਹੋਇਆ ਪਹੁੰਚ ਗਿਆ। ਪੱਥਰ ਚੁੱਕੇ ਨੇ ਸਾਰੇ ਮਾਰਨ ਵਾਸਤੇ ਸਭ ਨੇ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਪਰਦੇਸ ਦਾ ਮਾਮਲਾ ਦੇਖ ਲਓ, ਦੁਨੀਆ ਕੀ ਸਵਾਗਤ ਕਰਨ ਆਈ ਸਾਡੀ, ਪੱਥਰ ਮਾਰਨ ਆਏ ਨੇ। ਮਾਰ ਮਾਰ ਕੇ ਤੇ ਤਾਂ ਢੇਰ ਪੱਥਰਾਂ ਲੱਗ ਜਾਣੇ, ਵਿੱਚ ਹੀ ਡੁੱਬ ਜਾਣੇ ਸੀ, ਪਤਾ ਨਹੀਂ ਲੱਗਣਾ, ਘਰਦਿਆਂ ਨੂੰ ਵੀ ਪਤਾ ਨਹੀਂ ਲੱਗੂਗਾ ਵੀ ਕਿੱਥੇ ਗਏ ਅਸੀਂ। ਮਹਾਰਾਜ ਕਿਹਾ, ਭਾਈ ਮਰਦਾਨਾ ਡਰ ਨਾ, ਅਕਾਲ ਪੁਰਖ ਸਾਡੀ ਰੱਖਿਆ ਕਰਨ ਵਾਲੇ ਨੇ, ਹਰ ਜਗ੍ਹਾ ਰੱਖਿਆ ਕੀਤੀ ਨੇ, ਇੱਥੇ ਵੀ ਕਰਨਗੇ, ਚਿੰਤਾ ਨਾ ਕਰ, ਤੂੰ ਸਰੋਦ ਦਾ ਗਾਇਨ ਸ਼ੁਰੂ ਕਰ। ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ, ਮਹਾਰਾਜ ਸ਼ਬਦ ਉਚਾਰਿਆ।
ਬੜੀ ਜ਼ੋਰ ਦੀ ਤੇਜ਼ੀ ਨਾਲ ਦੌੜੇ ਆ ਰਹੇ ਨੇ ਪੱਥਰ ਮਾਰਨ ਵਾਸਤੇ। ਜਦੋਂ ਪਹੁੰਚੇ ਗੁਰੂ ਨਾਨਕ ਸਾਹਿਬ ਦੇ ਕੋਲ ਆ ਕੇ ਮਹਾਰਾਜ ਬੜੇ ਜ਼ੋਰ ਨਾਲ ਬਾਂਗ ਉਚਾਰਨ ਕੀਤੀ, ਨਿਰੰਕਾਰ ਸਤਿ ਸ੍ਰੀ ਅਕਾਲ, ਗੁਰਬਰ ਏਕਮਕਾਰ ਕਿਰਪਾਲਾ। ਇਸ ਤਰ੍ਹਾਂ ਜ਼ੋਰ ਦਾ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਜਦੋਂ ਉਚਾਰਨ ਕੀਤਾ, ਸਾਰੇ ਦੇ ਹੱਥ ਉੱਦਾਂ ਦੇ ਉੱਦਾਂ ਹੀ ਖੜੇ ਦੇ ਖੜੇ ਰਹਿ ਗਏ। ਬੜਾ ਜ਼ੋਰ ਲਾਉਂਦੇ ਹੱਥ ਨੀਵਾਂ ਕਰਨ ਵਾਸਤੇ, ਲੇਕਿਨ ਬੁੱਤ ਬਣ ਗਏ ਸਾਰੇ, ਹਿਲਦੇ ਜੁਲਦੇ ਹੀ ਨਹੀਂ। ਬਾਂਹ ਆਕੜ ਗਈ ਉਹਨਾਂ ਦੀ। ਬੜਾ ਜ਼ੋਰ ਲਾਉਂਦੇ, ਕੁਛ ਵੀ ਨਹੀਂ ਬਣਿਆ। ਕਾਫੀ ਦੇਰ ਹੋ ਗਈ, ਪੀਰ ਦਸਤਗੀਰ ਇੰਤਜ਼ਾਰ ਕਰਦਾ ਪਿਆ ਵੀ ਉਹ ਦੱਸਣਗੇ ਆ ਕੇ ਜੀ ਅਸੀਂ ਸੰਗਸਾਰ ਕਰਤਾ, ਪੱਥਰ ਮਾਰ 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 ਦਿੱਤੇ ਸਾਰੇ, ਤੇ ਕੋਈ ਵਾਪਸ ਹੀ ਨਹੀਂ ਆਇਆ। ਇੱਕ ਹੋਰ ਚੇਲੇ ਨੂੰ ਭੇਜਿਆ, ਜਾ ਪਤਾ ਕਰ ਵੀ ਕੀ ਗੱਲ। ਉਹ ਦੱਸਿਆ ਕਿ ਮਹਾਰਾਜ ਸਾਰੇ ਬੁੱਤ ਬਣੇ ਪਏ ਨੇ। ਗੁਰੂ ਨਾਨਕ ਸਾਹਿਬ ਉਸੇ ਤਰ੍ਹਾਂ ਹੀ ਕਹਿੰਦੇ ਉਹ ਫਕੀਰ ਤਾਂ ਰਬਾਬ ਵਜਾਉਂਦੇ ਨੇ, ਆਨੰਦ ਅਵਸਥਾ 'ਚ ਬੈਠੇ ਨੇ, ਤੇ ਜਿੰਨੇ ਸ਼ਹਿਰ ਦੇ ਲੋਕ ਸਾਰੇ ਗਏ, ਚੇਲੇ ਗਏ, ਸਭ ਬੁੱਤ ਬਣੇ ਪਏ ਨੇ। ਪੀਰ ਦਸਤਗੀਰ ਬੜਾ ਹੈਰਾਨ ਹੋਇਆ, ਬੜਾ ਰਿੱਧੀਆਂ ਸਿੱਧੀਆਂ ਜਾਣ ਵਾਲਾ ਸੀ ਵੀ। ਚਲਾ ਗਿਆ, ਆਪ ਗਿਆ, ਦੇਖਦਾ ਸਾਰੇ ਬੁੱਤ ਬਣੇ ਪਏ, ਆਨੰਦ ਨਾਲ ਗੁਰੂ ਨਾਨਕ ਸਾਹਿਬ ਬੈਠੇ ਨੇ। ਕਿਉਂ ਨਹੀਂ ਪੱਥਰ ਮਾਰ ਰਹੇ ਵੀ ਬੁੱਤ ਬਣੇ ਨੇ, ਮਾਰਨ ਕਿੱਥੋਂ? ਅੱਗੇ ਹੋਇਆ ਹੁਕਮ ਕਰਦਾ, ਉਹ ਵੀ ਉਸ ਤਰ੍ਹਾਂ ਆਕੜ ਗਿਆ। ਫਿਰ ਮਨ 'ਚ ਖਿਆਲ ਆਇਆ ਵੀ ਤੇ ਕਰਾਮਾਤੀ ਨੇ। ਮੇਰੇ ਮਨ 'ਚ ਵਿਚਾਰ ਕਰਦਾ ਵੀ ਸਾਨੂੰ ਠੀਕ ਕਰੋ ਤੇ ਅਸੀਂ ਤੁਹਾਡੇ ਬਚਨ ਬਿਲਾਸ ਕਰਦੇ ਹਾਂ। ਬਚਨ ਬਿਲਾਸ ਵਾਸਤੇ ਆਓ, ਕੋਈ ਗੱਲ ਤੁਹਾਡਾ ਸ਼ੰਕਾ ਅਸੀਂ ਨਿਵਾਰਨ ਕਰਦੇ ਹਾਂ। ਵੀ ਤੁਹਾਡੇ ਦੇਸ਼ ਆਏ ਪੱਥਰ ਚੁੱਕ ਕੇ ਮਾਰਨ ਆਏ ਹੋ। ਜਦੋਂ ਇਹ ਬਿਰਤੀ ਹਟੇਗੀ ਪੱਥਰ ਮਾਰਨ ਦੀ ਤਾਂ ਹੀ ਠੀਕ ਹੋਵੋਗੇ। ਸਭ ਨੂੰ ਉਹਨੇ ਕਿਹਾ ਪੀਰ ਸੀ ਬਈ ਪੱਥਰ ਛੱਡ ਦਿਓ ਸਾਰੇ। ਉਹ ਚੱਲਣਗੇ ਤੇ ਆਕੜੇ ਹੋਏ ਨੇ। ਤੇ ਉਹਨਾਂ ਸਭ ਬੇਨਤੀ ਕੀਤੀ, ਮਹਾਰਾਜ ਸਾਡੇ ਬੰਦਿਆਂ ਨੂੰ ਠੀਕ ਕਰ ਦੇ। ਸਮਝ ਗਿਆ ਕਰਾਮਾਤੀ ਨੇ ਗੁਰੂ ਨਾਨਕ ਸਾਹਿਬ। ਗੁਰੂ ਨਾਨਕ ਸਾਹਿਬ ਨੇ ਨਜ਼ਰ ਕੀਤੀ ਤਾਂ ਸਾਰੇ ਠੀਕ ਹੋ ਗਏ, ਸਾਰੇ ਆ ਕੇ ਬੈਠ ਗਏ। ਵੀ ਦਸਤਗੀਰ ਪੁੱਛਦਾ ਹੈ ਵੀ ਮੇਰਾ ਇੱਥੇ ਇੱਕ ਸੇਵਕ ਆਇਆ, ਉਹ ਸੁਣ ਕੇ ਗਿਆ, ਤੁਸੀਂ ਕਹਿੰਦੇ ਹੋ ਲੱਖਾਂ ਹੀ ਆਕਾਸ਼ ਲੱਖਾਂ ਹੀ ਪਾਤਾਲ ਨੇ। ਸਾਡੇ ਧਰਮ ਦੇ ਵਿੱਚ ਤਾਂ 14 ਤਬਕ ਕਹਿੰਦੇ ਨੇ, ਹਿੰਦੂ ਲੋਕ 14 ਲੋਕ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਨੇ ਜਿੰਨੀ ਉਹਨਾਂ ਨੂੰ ਖਬਰ ਹੈ ਉਹਨਾਂ ਨੂੰ ਪਤਾ, ਜਿੰਨਾ ਜਿੰਨਾ ਜਿਹਨੂੰ ਪਤਾ ਹੁੰਦਾ ਉਨੀ ਉਹ ਗੱਲ ਦੱਸਦਾ। ਤੇ ਸਾਨੂੰ ਲੱਖਾਂ ਹੀ ਪਤਾ ਨੇ, ਤੇ ਅਸੀਂ ਲੱਖਾਂ ਹੀ ਦੱਸ ਦਿੱਤੇ। ਵੀ ਸਾਨੂੰ ਯਕੀਨ ਕਿੱਦਾਂ ਆਵੇ?
ਕਹਿੰਦੇ ਚਲੋ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿੱਥੇ ਲੈ ਜਾਓਗੇ। ਕਹਿੰਦੇ ਲੱਖਾਂ ਆਕਾਸ਼ ਪਤਾਲ ਸਭ ਦੱਸਾਂਗੇ ਤੁਹਾਨੂੰ। ਪੀਰ ਦਸਤਗੀਰ ਕਹਿਣ ਕਿ ਮੈਂ ਤਾਂ ਬਿਰਧ ਹੋ ਗਿਆ ਤੇ ਮੇਰੇ ਬੇਟੇ ਨੂੰ ਲੈ ਜਾ, ਇਹਨੂੰ ਦੱਸ। ਪਰ 4 ਮਹੀਨੇ ਬਗਦਾਦ ਰਹੇ ਸਨ, ਜਿੱਥੇ ਕਿ ਇੰਨਾ ਜ਼ੋਰ ਸੀ ਮੁਸਲਮਾਨੀਅਤ ਦਾ, ਹਿੰਦੂਆਂ ਨੂੰ ਤਾਂ ਕਾਫਰ ਸਮਝ ਕੇ ਮਾਰ ਹੀ ਦਿੰਦੇ ਸਨ। ਉੱਥੇ ਮਹਾਰਾਜ 4 ਮਹੀਨੇ ਰਹੇ। ਔਰ ਭਾਈ ਗੁਰਦਾਸ ਜੀ ਲਿਖਦੇ ਨੇ ਜ਼ਾਹਰੀ ਕਲਾ, ਮਹਾਰਾਜ ਦਾ ਬਗਦਾਦ ਜਾਣਾ ਦੱਸਦੇ ਨੇ ਇਹਦੇ ਵਿੱਚ। ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਤਾਈ। ਬੜੀ ਤਕਰਾਰਾਂ ਕਰਦੇ ਨੇ, ਪੁੱਛਦੇ ਨੇ ਬੜਾ ਇਹ ਫਕੀਰ ਕੈਸਾ ਆ ਗਿਆ ਇਹ ਇੱਥੇ ਵਿੱਚ ਬਗਦਾਦ ਦੇ, ਵੱਡੀ ਕਰਾਮਾਤ ਦਿਖਲਾਈ। ਪਾਤਾਲ ਆਕਾਸ਼ ਲਖ ਉੜਕ ਭਾਲੀ ਖਬਰ ਸੁਣਾਈ। ਐਸੀ ਖਬਰ ਸੁਣਾ ਰਹੇ ਵੀ ਲੱਖਾਂ ਹੀ ਆਕਾਸ਼ ਪਤਾਲ ਨੇ। ਫੇਰ ਦੁਹਰਾਈ ਦਸਤਗੀਰ ਅਸੀਂ ਵੇਖਾਂ ਜੋ ਤੈ ਪਾਈ। ਵੀ ਦਸਤਗੀਰ ਕਹਿਣ ਲੱਗਾ ਵੀ ਅਸੀਂ ਵੀ ਦੇਖੀਏ ਫਿਰ, ਜੇ ਤੁਸੀਂ ਪਾਈ ਇਹ ਖਬਰ ਤਾਂ ਅਸੀਂ ਵੀ ਦੇਖੀਏ। ਕਹਿੰਦੇ ਚਲੋ ਫਿਰ। ਵੀ ਕਹਿੰਦੇ ਮੇਰੇ ਬੇਟੇ ਨੂੰ ਲੈ ਜਾਓ। ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਅੱਖਾਂ ਬੰਦ ਕਰ ਕਹਿੰਦੇ। ਜਿਵੇਂ ਪੀਰ ਦੇ ਬੇਟੇ ਨੇ ਅੱਖਾਂ ਬੰਦ ਕੀਤੀਆਂ, ਬਿਲਕੁਲ ਇੱਦਾਂ ਜਿੱਦਾਂ ਹਵਾਈ ਉੱਡਦੀ ਹੈ ਆਕਾਸ਼ ਨੂੰ, ਇੱਦਾਂ ਉੱਡ ਗਏ। ਗੁਰੂ ਨਾਨਕ ਸਾਹਿਬ ਨੂੰ ਲੈ ਕੇ ਨਾਲ ਉੱਡ ਗਏ। ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾ। ਅੱਖ ਫੁਰਕ ਦੇ ਮਾਤਰ ਹੀ ਉਹ ਲੱਖਾਂ ਆਕਾਸ਼ ਪਤਾਲ ਦੱਸ ਦਿੱਤੇ। ਥੱਕ ਗਿਆ ਪੀਰ ਦਾ ਬੇਟਾ ਦੇਖ ਦੇਖ ਕੇ। ਕਹਿੰਦਾ ਮਹਾਰਾਜ ਹੁਣ ਵਾਪਸ ਚੱਲ, ਥੱਕ ਗਿਆ ਮੈਂ, ਕਿਤਨੇ ਆਕਾਸ਼ ਪਤਾਲ ਦੇਖ ਲਏ, ਕੋਈ ਅੰਤ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਚਲੋ ਪਤਾਲ ਲੋਕ ਚੱਲਦੇ ਹਾਂ। ਪਤਾਲ ਲੋਕ ਪਹੁੰਚੇ। ਇੱਕਦਮ ਉਹਦੇ ਸੰਗਤ ਸਾਰੀ ਖੜੀ ਹੋ ਗਈ। ਗੁਰੂ ਨਾਨਕ ਸਾਹਿਬ ਦੀ ਆਰਤੀ ਕੀਤੀ ਉਹਨਾਂ ਨੇ, ਜੋਤਾਂ ਜਗਾ ਕੇ ਗੁਰੂ ਨਾਨਕ ਸਾਹਿਬ ਦੀ ਆਰਤੀ ਕੀਤੀ ਉੱਥੇ ਪਤਾਲ ਵਾਸੀਆਂ ਨੇ। ਭੋਗ ਪਿਆ। ਫਿਰ ਪਰ ਕਚਕੋਲ ਪ੍ਰਸ਼ਾਦ ਦਾ ਦੋਨੋਂ ਪਤਾਲੋਂ ਲਈ ਕੜਾਹੀ। ਕੜਾਹ ਪ੍ਰਸ਼ਾਦ ਦਾ ਕਚਕੋਲ ਇੱਕ ਯਾਨੀ ਲੱਕੜ ਦਾ ਕੌਲ ਲੈ ਕੇ ਉਹ ਦਿੱਤਾ ਪੀਰ ਦੇ ਬੇਟੇ ਨੂੰ, ਲੈ ਵੀ ਇੱਥੇ ਦੀ ਨਿਸ਼ਾਨੀ ਲੈ ਚੱਲ ਪ੍ਰਸ਼ਾਦ, ਕੜਾਹ ਪ੍ਰਸ਼ਾਦ, ਵੀ ਆਪਣੇ ਪਿਤਾ ਨੂੰ ਦੱਸੀ ਅਸੀਂ ਪਤਾਲ ਲੋਕ 'ਚ ਹੋ ਕੇ ਆਏ। ਪਰ ਕਚਕੋਲ ਪ੍ਰਸ਼ਾਦ ਦਾ ਦੋਨੋਂ ਪਤਾਲੋਂ ਲਈ ਕੜਾਹੀ, ਜ਼ਾਹਰ ਕਲਾ ਨਾ ਛਪੇ ਛਪਾਈ। ਇਹ ਜ਼ਾਹਰ ਕਲਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਛਪਦੀ ਨਹੀਂ, ਪ੍ਰਗਟ ਹੋ ਗਈ ਸਾਰੇ ਜਗਤ ਵਿੱਚ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਹੁਣ ਮਹਾਰਾਜ ਐਸੀ ਕਿਰਪਾ ਕਰਦੇ ਨੇ, ਉਹਨਾਂ ਖੰਡਾਂ ਬ੍ਰਹਮੰਡਾਂ ਦਾ ਸਾਰਾ ਹਵਾਲ ਦੱਸਦੇ ਨੇ।
ਪੀਰ ਦਸਤਗੀਰ ਦਾ ਉੱਥੇ ਹੀ ਇੱਕਦਮ ਹੰਕਾਰ ਦੂਰ ਹੋ ਗਿਆ। ਉਸੇ ਇਲਾਕੇ ਸਮਝਦਾ ਸੀ ਮੈਂ ਬੜਾ ਭਾਰੀ, ਸਭ ਤੋਂ ਵੱਡਾ ਇਸ ਇਲਾਕੇ ਦਾ ਪੀਰ ਹਾਂ। ਲੇਕਿਨ ਪਤਾ ਲੱਗਾ ਗੁਰੂ ਨਾਨਕ ਸਾਹਿਬ ਦੇ ਅੱਗੇ ਉਹ ਸਾਰੀ ਰੋਸ਼ਨੀਆਂ ਫਿੱਕੀਆਂ ਹੋ ਜਾਂਦੀਆਂ। ਜਦੋਂ ਸੂਰਜ ਨਿਕਲਦਾ ਹੈ ਤਾਂ ਸਾਰੇ ਤਾਰੇ ਛਪਨ ਹੋ ਜਾਂਦੇ। ਸਮਝ ਆ ਗਈ ਗੁਰੂ ਨਾਨਕ ਸਾਹਿਬ ਖੁਦਾ ਦਾ ਰੂਪ ਨੇ। ਤੇ ਸਾਰੇ ਨੇ ਨਮਸਕਾਰਾਂ ਕੀਤੀਆਂ। ਤੇ ਮਹਾਰਾਜ ਦੱਸਦੇ ਪਏ ਨੇ ਪੰਜਵੇਂ ਪਾਤਸ਼ਾਹ, ਕਈ ਕੋਟ ਖਾਣੀ ਖੰਡ, ਕਈ ਕਰੋੜ ਖਾਣੀਆਂ ਔਰ ਖੰਡ ਨੇ, ਕਈ ਕੋਟ ਆਕਾਸ਼ ਬ੍ਰਹਮੰਡ, ਆਕਾਸ਼ਾਂ ਪਤਾਲਾਂ ਦਾ ਬ੍ਰਹਮੰਡਾਂ ਦਾ ਵੀ ਕੋਈ ਹਿਸਾਬ ਨਹੀਂ। ਕਈ ਕੋਟ ਹੋਏ ਅਵਤਾਰ, ਅਵਤਾਰਾਂ ਦਾ ਵੀ ਅੰਤ ਕੋਈ ਨਹੀਂ, ਕਈ ਕਰੋੜ ਹੋ ਚੁੱਕੇ ਨੇ। ਕਈ ਜੁਗਤ ਕੀਨੋ ਵਿਸਥਾਰ, ਕਈਆਂ ਜੁਗਤੀਆਂ ਨਾਲ ਅਕਾਲ ਪੁਰਖ ਨੇ ਸ੍ਰਿਸ਼ਟੀਆਂ ਦਾ ਵਿਸਥਾਰ ਕੀਤਾ ਹੋਇਆ ਹੈ। ਕਿਸੇ ਸ੍ਰਿਸ਼ਟੀ 'ਚ ਪਰਲੋ ਹੋ ਰਹੀ ਹੈ, ਕਿਤੇ ਸ੍ਰਿਸ਼ਟੀ ਪੈਦਾ ਹੋ ਰਹੀ ਨੇ। ਕਈ ਵਾਰ ਪਸਰਿਓ ਪਾਸਾਰ, ਕਈ ਵਾਰ ਕਹਿੰਦੇ ਧਰਤੀਆਂ ਗਰਕ ਹੋ ਜਾਂਦੀਆਂ ਨੇ, ਫਿਰ ਬਣਦੀਆਂ, ਪਸਾਰਾ ਫਿਰ ਹੋ ਜਾਂਦਾ। ਸਦਾ ਸਦਾ ਇੱਕ ਇੱਕ ਓੰਕਾਰ, ਲੇਕਿਨ ਅਕਾਲ ਪੁਰਖ ਹਮੇਸ਼ਾ ਹਮੇਸ਼ਾ ਰਹਿੰਦਾ। ਸ੍ਰਿਸ਼ਟੀਆਂ ਗਰਕ ਹੋ ਜਾਂਦੀਆਂ ਨੇ, ਫਿਰ ਬਣਦੀਆਂ ਨੇ, ਲੇਕਿਨ ਉਹ ਇੱਕ ਓੰਕਾਰ ਪਰਮੇਸ਼ਰ ਸਦਾ ਹੀ ਰਹਿੰਦਾ। ਕਈ ਕੋਟ ਕੀਨੇ ਬਹੁ ਭਾਂਤ, ਬੜੀ ਤਰ੍ਹਾਂ ਦੇ ਨਾਲ ਸ੍ਰਿਸ਼ਟੀਆਂ ਸਾਜੀਆਂ। ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਕਈ ਕੋਟ ਕੀਨੇ ਬਹੁਤ ਭਾਂਤ, ਕਈ ਕਰੋੜਾਂ ਐਸੀ ਧਰਤੀਆਂ ਬਣਾਈਆਂ, ਬੜੀ ਤਰੀਕੇ ਦੀ ਬਣਾਈਆਂ। ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ, ਕਿਤਨੇ ਤਰ੍ਹਾਂ ਦੇ ਜੀਵ ਬਣਾਏ ਔਰ ਜੀਵ ਬਣਨ ਤੋਂ ਬਾਅਦ ਫਿਰ ਪਰਮਾਤਮਾ 'ਚ ਲੀਨ ਹੋ ਜਾਂਦੇ ਨੇ। ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ, ਪ੍ਰਭੂ ਤੋਂ ਸਾਰੀ ਸ੍ਰਿਸ਼ਟੀਆਂ ਪੈਦਾ ਹੁੰਦੀਆਂ ਨੇ, ਜੀਅ ਜੰਤ ਪੈਦਾ ਹੁੰਦੇ ਨੇ ਔਰ ਫਿਰ ਉਸ ਪ੍ਰਭੂ 'ਚ ਲੀਨ ਹੋ ਜਾਂਦੇ ਨੇ ਸਾਰੇ ਜਾ ਕੇ। ਤਾ ਕਾ ਅੰਤ ਨਾ ਜਾਣੇ ਕੋਏ, ਆਪੇ ਆਪ ਨਾਨਕ ਪ੍ਰਭ ਸੋਏ। ਉਸ ਅਕਾਲ ਪੁਰਖ ਦਾ ਅੰਤ ਕੋਈ ਨਹੀਂ ਜਾਣਦਾ। ਆਪੇ ਆਪ ਨਾਨਕ ਪ੍ਰਭ ਸੋਏ। ਪਰ ਪਰਮਾਤਮਾ ਉਹ ਆਪਣੇ ਆਪ ਹੀ ਹੈ ਪਰਮੇਸ਼ਰ, ਉਹਨੂੰ ਨਹੀਂ ਕੋਈ ਬਣਾਉਣ ਵਾਲਾ, ਉਹ ਪਰਮੇਸ਼ਰ ਆਪਣੇ ਆਪ ਹੀ ਹੈ। ਕਈ ਕੋਟ ਪਾਰਬ੍ਰਹਮ ਕੇ ਦਾਸ, ਪਾਰਬ੍ਰਹਮ ਦੇ ਦਾਸਾਂ ਦਾ ਵੀ ਕੋਈ ਅੰਤ ਨਹੀਂ। ਤਿਨ ਹੋਵਤ ਆਤਮ ਪ੍ਰਗਾਸ, ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ ਉਹਨਾਂ ਨੂੰ ਆਤਮਾ ਦਾ ਪ੍ਰਗਾਸ ਹੋ ਜਾਂਦਾ ਹੈ। ਕਈ ਕੋਟ ਤਤ ਕੇ ਬੇਤੇ, ਕਈ ਐਸੇ ਕਰੋੜਾਂ ਨੇ ਜਿਹੜੇ ਤਤ ਵਸਤੂ ਨੂੰ ਜਾਣਦੇ ਨੇ ਵੀ ਆਤਮਾ ਪਰਮਾਤਮਾ ਹੈ। ਇਹ ਗੱਲ ਨੂੰ ਕੋਈ ਬੜੇ ਵਿਰਲੇ ਵਿਰਲੇ ਕੋਈ ਕਰੋੜਾਂ ਹੀ ਜਾਣਦੇ ਨੇ।
ਪਰ ਉਹ ਹੀ ਜਾਣਦੇ ਨੇ ਕਿ ਕਿੰਨੇ ਕਰੋੜਾਂ ਹੀ ਜਾਣਦੇ ਨੇ। ਕਈ ਕੋੜ ਤਤ ਕੇ ਬੇਤੇ, ਐਸੇ ਤਤ ਕੇ ਬੇਤੇ ਗਿਆਨੀਆਂ ਦੀ ਵੀ ਕਮੀ ਕੋਈ ਨਹੀਂ, ਜਿਹੜੇ ਜਾਣਦੇ ਨੇ ਸਾਰੀ ਸ੍ਰਿਸ਼ਟੀ ਨੂੰ ਕਰਨ ਵਾਲਾ ਪਰਮੇਸ਼ਰ ਹੈ। ਸਦਾ ਨਿਹਾਰੇ ਏਕੋ ਨੇਤਰੇ, ਉਹ ਸਦਾ ਹੀ ਸਾਰੇ ਪਾਸੇ ਜਿੱਥੇ ਵੀ ਦੇਖਣਗੇ ਬਸ ਇੱਕ ਪਰਮੇਸ਼ਰ ਦਾ ਹੀ ਦਰਸ਼ਨ ਕਰਦੇ ਨੇ ਵੀ ਉਹੀ ਪਰਮੇਸ਼ਰ ਹੀ ਹੈ ਜਿਹੜਾ ਸਰਬ ਵਿਆਪਕ ਹੈ। ਕਈ ਕੋਟ ਨਾਮ ਰਸ ਪੀਵੇ, ਐਸੇ ਕਰੋੜਾਂ ਹੀ ਨੇ ਜਿਹੜੇ ਪਰਮੇਸ਼ਰ ਦਾ ਨਾਮ ਦਾ ਰਸ ਪੀਂਦੇ ਨੇ, ਜਪਦੇ ਨੇ ਨਾਮ, ਆਨੰਦ ਪ੍ਰਾਪਤ ਕਰਦੇ ਨੇ। ਅਮਰ ਭਏ ਸਦ ਸਦ ਹੀ ਜੀਵੇ, ਜਿਹੜੇ ਹਮੇਸ਼ਾ ਹੀ ਪਰਮੇਸ਼ਰ ਦਾ ਨਾਮ ਜਪਦੇ ਨੇ ਅਮਰ ਹੋ ਜਾਂਦੇ ਨੇ, ਮੌਤ ਨਹੀਂ ਆਉਂਦੀ ਉਹਨਾਂ ਨੂੰ ਫਿਰ। ਸਦ ਸਦ ਹੀ ਜੀਵੇ, ਸਦਾ ਹੀ ਜਿੰਦਾ ਰਹਿੰਦੇ ਨੇ ਉਹ। ਇਹ ਪਰਮੇਸ਼ਰ ਦੇ ਨਾਮ ਦਾ ਜਿਹੜੇ ਰਸ ਪੀਂਦੇ ਨੇ ਉਹਨਾਂ ਨੂੰ ਹੋਰ ਖੁਰਾਕ ਦੀ ਲੋੜ ਨਹੀਂ ਰਹਿੰਦੀ, ਕੇਵਲ ਉਹ ਨਾਮ ਰਸ ਹੀ ਪੀਂਦੇ ਨੇ ਔਰ ਹਮੇਸ਼ਾ ਜਿੰਦਾ ਰਹਿੰਦੇ ਨੇ। ਕਈ ਕੋਟ ਨਾਮ ਗੁਣ ਗਾਵੇ, ਐਸੇ ਕਰੋੜਾਂ ਹੀ ਨੇ ਜਿਹੜੇ ਪਰਮੇਸ਼ਰ ਦੇ ਨਾਮ ਦੇ ਗੁਣ ਗਾਇਨ ਕਰਦੇ ਨੇ। ਆਤਮ ਰਸ ਸੁਖ ਸਹਿਜ ਸਮਾਵੇ, ਆਤਮ ਰਸ ਲੈਂਦੇ ਨੇ, ਸੁਖ ਸਹਿਜ ਅਵਸਥਾ 'ਚ, ਗਿਆਨ ਅਵਸਥਾ ਸਮਾਏ ਰਹਿੰਦੇ ਨੇ। ਆਪਣੇ ਜਨ ਕੋ ਸਾਥ ਸਾਥ ਸਮਾਰੇ, ਆਪਣੇ ਸੇਵਕਾਂ ਨੂੰ ਸਾਥ ਸਾਥ ਸੰਭਾਲਦਾ ਹੈ ਮਹਾਰਾਜ ਅਕਾਲ ਪੁਰਖ। ਹਰ ਸਵਾਸ ਉਹਦਾ ਦੇਖਦਾ ਵੀ ਮੇਰਾ ਸੇਵਕ ਕੋਈ ਦੁਖੀ ਤਾਂ ਨਹੀਂ। ਆਪਣੇ ਜਨ ਕੋ ਸਾਥ ਸਾਥ ਸਮਾਰੇ, ਹਰ ਸਵਾਸ ਨਾਲ ਆਪਣੇ ਸੇਵਕਾਂ ਦੀ ਅਕਾਲ ਪੁਰਖ ਸੰਭਾਲਣਾ ਕਰਦੇ ਨੇ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ, ਕਿਉਂਕਿ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਉਹ, ਪਰਮੇਸ਼ਰ ਵਾਸਤੇ ਸਭ ਕੁਝ ਛੱਡ ਦਿੰਦੇ ਨੇ। ਤੇ ਐਸੇ ਜਿਹੜੇ ਹੁੰਦੇ ਨੇ ਫਿਰ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਉਹ, ਤੇ ਪਰਮੇਸ਼ਰ ਉਹਨਾਂ ਦੀ ਸਾਥ ਸਾਥ ਸੰਭਾਲ ਕਰਦਾ ਉਹਦੀ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ, ਉਹ ਜਨ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ। ਤੇ ਮਹਾਰਾਜ ਫਰਮਾਨ ਕਰਦੇ ਨੇ ਕਿਤਨੀਆਂ ਸ੍ਰਿਸ਼ਟੀਆਂ ਕੋਈ ਹਿਸਾਬ ਨਹੀਂ। ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ। ਕਈ ਜੁਗਤੀਆਂ ਨਾਲ ਅਕਾਲ ਪੁਰਖ ਨੇ ਸਾਰੀ ਸ੍ਰਿਸ਼ਟੀਆਂ ਦਾ ਵਿਸਤਾਰ ਕੀਤਾ ਹੋਇਆ। ਤੇ ਗੁਰੂ ਨਾਨਕ ਸਾਹਿਬ ਨੇ ਪੀਰ ਦਸਤਗੀਰ ਦੇ ਬੇਟੇ ਨੂੰ ਸਾਰੇ ਆਕਾਸ਼ਾਂ ਪਤਾਲਾਂ ਦੇ ਦਰਸ਼ਨ ਕਰਾਏ ਤੇ ਧੁਰਾ ਪਤਾਲੋਂ ਲਈ ਕੜਾਹੀ, ਉਹ ਕੜਾਹ ਪ੍ਰਸ਼ਾਦ ਦਾ ਕਚਕੋਲ ਭਰ ਕੇ ਲਿਆਏ ਤੇ ਆ ਕੇ ਪੀਰ ਕੋਲ ਦੱਸਦਾ ਵੀ ਮੈਂ ਥੱਕ ਗਿਆ, ਕਿਤਨੀਆਂ ਸ੍ਰਿਸ਼ਟੀਆਂ ਦੇ ਦਰਸ਼ਨ ਕਰਾਤੇ ਇਹਨਾਂ ਨੇ।
ਉਹ ਪੀਰ ਕਹਿੰਦਾ, ਹੁਣੇ ਗਏ, ਹੁਣੇ ਆ ਗਏ। ਬੇਟਾ ਕਹਿੰਦਾ, ਮਹਾਰਾਜ, ਇਹਨਾਂ ਨੇ ਅੱਖ ਫਰਕ ਜਿੰਨੀ ਸ੍ਰਿਸ਼ਟੀਆਂ ਦੱਸਤੀਆਂ, ਕੋਈ ਅੰਤ ਨਹੀਂ। ਤੇ ਤੁਰੋਂ ਪਤਾਲੋਂ ਲਈ ਕੜਾਹੀ, ਇਹ ਕਚਕੋਲ ਪ੍ਰਸ਼ਾਦ ਦਾ ਪਤਾਲ ਲੋਕ ਤੋਂ ਲਿਆਏ ਆ। ਤੇ ਇਹਨਾਂ ਦੀ ਸੰਗਤ ਹਰ ਜਗ੍ਹਾ ਵਿੱਚ ਜਿੱਥੇ ਗਿਆ, ਕਹਿੰਦਾ ਉੱਥੇ ਹਰ ਜਗ੍ਹਾ ਇਹਨਾਂ ਦੀ ਸੰਗਤ ਹੈ, ਨਮਸਕਾਰਾ ਕਰਦੇ ਨੇ ਹਰ ਜਗ੍ਹਾ।
ਧੰਨ ਗੁਰੂ ਵਾਹਿਗੁਰੂ।
ਤੇ ਨਿਸ਼ਾਨੀ ਲਏ ਆ ਪਤਾਲ ਲੋਕ ਤੇ, ਜਿੱਥੇ ਗੁਰੂ ਨਾਨਕ ਸਾਹਿਬ ਦੀ ਜੋਤਾਂ ਜਗਾ ਕੇ ਉਹਨਾਂ ਨੇ ਆਰਤੀ ਉਚਾਰਨ ਕੀਤੀ ਔਰ ਫਿਰ ਪ੍ਰਸ਼ਾਦ ਦਿੱਤਾ ਕਚਕੋਲ ਭਰ ਕੇ, ਤੇ ਉਹ ਪ੍ਰਸ਼ਾਦ ਬਗਦਾਦ 'ਚ ਵਰਤਾਇਆ ਗਿਆ ਜਿਹੜੇ ਪਤਾਲ ਲੋਕ ਤੋਂ ਲਿਆਇਆ ਗਿਆ ਸੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੱਸਣ ਕਿਤਨੀਆਂ ਸ੍ਰਿਸ਼ਟੀਆਂ ਨੇ ਤੇ ਸਾਰੇ ਘੁਮਾ ਕੇ ਦੱਸਿਆ ਉਸ ਗੱਲ ਨੂੰ। ਪੰਜਵੇਂ ਪਾਤਸ਼ਾਹ ਲਿਖਦੇ ਨੇ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ, ਕਈ ਬਾਰ ਪਸਰਿਓ ਪਾਸਾਰ, ਕਈ ਵਾਰ ਪਸਰਿਓ ਪਾਸਾਰ। ਕਿਤਨੀ ਭਰੀ ਸ੍ਰਿਸ਼ਟੀਆਂ ਬਣਦੀਆਂ ਨੇ, ਖਤਮ ਹੋ ਜਾਂਦੀਆਂ ਨੇ ਅਕਾਲ ਪੁਰਖ ਦੇ ਹੁਕਮ ਨਾਲ। ਕਿਤੇ ਸ੍ਰਿਸ਼ਟੀਆਂ ਪੈਦਾ ਹੋ ਰਹੀਆਂ ਨੇ, ਕਿਤੇ ਪਰਲੋ ਹੋ ਰਹੀ ਹੈ। ਇਸ ਤਰ੍ਹਾਂ ਦੇ ਨਾਲ ਇਸ ਸੰਸਾਰ ਨੂੰ ਜੁਗਤੀਆਂ ਨਾਲ ਮਹਾਰਾਜ ਨੇ ਚਲਾਇਆ। ਕਈ ਤਰ੍ਹਾਂ ਦੀ ਜੁਗਤੀਆਂ ਨਾਲ ਕਹਿੰਦੇ ਇਹਦਾ ਪਸਾਰਾ ਕੀਤਾ, ਕਈ ਜੁਗਤ ਕੀਨੋ ਵਿਸਥਾਰ। ਹੁਣ ਸਾਰੇ ਪੀਰ ਦਸਤਗੀਰ ਸਾਰੇ ਹੱਥ ਜੋੜ ਕੇ ਖੜੇ ਨੇ ਮਹਾਰਾਜ ਦੇ ਚਰਨਾਂ 'ਚ। ਉਹ ਸਮਝਦੇ ਨੇ ਖੁਦਾ ਦਾ ਰੂਪ ਆਇਆ ਬਗਦਾਦ ਨੂੰ ਉਤਾਰਨ ਵਾਸਤੇ। ਤੇ 4 ਮਹੀਨੇ ਰਹਿ ਕੇ ਗੁਰੂ ਨਾਨਕ ਸਾਹਿਬ ਨੇ ਉੱਥੇ ਗਿਆਨ ਉਪਦੇਸ਼ ਕੀਤਾ ਔਰ ਦੱਸਿਆ ਵੀ ਉਹ ਅਕਾਲ ਪੁਰਖ ਜਿਹਨੂੰ ਖੁਦਾ ਕਿਹਾ ਜਾਂਦਾ, ਉਹਦੀਆਂ ਸਾਰੀ ਰਚਨਾਵਾਂ ਨੇ, ਸ੍ਰਿਸ਼ਟੀਆਂ ਨੇ, ਤੇ ਉਹਦਾ ਅੰਤ ਕੋਈ ਨਹੀਂ। ਤੇ ਇਸ ਤਰ੍ਹਾਂ ਦੇ ਨਾਲ ਉਹਦੀ ਤਸਦੀਕ ਕਰਦੇ ਨੇ ਪੰਜਵੇਂ ਪਾਤਸ਼ਾਹ ਵੀ ਖੰਡ ਮੰਡਲ ਵੀ ਕੋਈ ਹਿਸਾਬ ਨਹੀਂ, ਜਿਤਨਾ ਜਿਤਨਾ ਗਿਆਨ ਜਿਹਨੂੰ ਦਿੱਤਾ ਉਨੀ ਉਹਨੂੰ ਸਮਝ ਆ ਜਾਂਦੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜਿੰਨੀ ਕੁ ਖਬਰ ਤੁਹਾਨੂੰ ਪੀਰਾਂ ਨੂੰ ਸੀ, ਉਹਨਾਂ ਨੇ ਉਹਨਾਂ ਦੱਸ ਦਿੱਤਾ, ਅਸੀਂ ਜਿੰਨੀ ਖਬਰ ਰੱਖਦੇ ਅਸੀਂ ਤੁਹਾਨੂੰ ਉਹਨਾਂ ਦੱਸ ਦਿੱਤਾ। ਤੇ ਇਹ ਹੈ ਅੱਜ ਸਾਇੰਸ ਵਾਲੇ ਮੰਨਦੇ ਪਏ ਨੇ ਵੀ ਬੜੀਆਂ ਸਾਰੀਆਂ ਸ੍ਰਿਸ਼ਟੀਆਂ ਨੇ, ਤਾਰੇ ਜਿੰਨੇ ਨੇ ਸਭ ਸ੍ਰਿਸ਼ਟੀਆਂ ਨੇ, ਸਾਰੀ ਪ੍ਰਿਥਵੀਆਂ ਨੇ। ਤੇ ਗੁਰੂ ਨਾਨਕ ਸਾਹਿਬ 500 ਸਾਲ ਪਹਿਲੇ ਹੀ ਦੱਸ ਗਏ ਨੇ ਵੀ ਇੰਨੀਆਂ ਸ੍ਰਿਸ਼ਟੀਆਂ ਨੇ, ਕਿਉਂਕਿ ਅਧਿਆਤਮਿਕ ਸ਼ਕਤੀ ਨਾਲ ਉਹਨਾਂ ਨੇ ਸਾਰਾ ਕੁਝ ਦੱਸਿਆ। ਆਪ ਪਰਮੇਸ਼ਰ ਰੂਪ ਨੇ ਤੇ ਸਾਰਾ ਕੁਛ ਉਹਨਾਂ ਨੇ ਇਹ ਲਿਖਿਆ ਹੈ, ਲਿਖ ਕੇ ਦਿੱਤਾ ਹੈ। ਇਸ ਕਰਕੇ ਸਾਰੇ ਵਿਦਵਾਨ ਮੰਨਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਸਾਇੰਸ ਦੇ ਆਧਾਰ 'ਤੇ ਹੈ। ਜੇ ਸਾਇੰਸ ਦੀ ਸਾਰੀ ਗੱਲਾਂ, ਬਹੁਤ ਸਾਰੀ ਗੱਲਾਂ ਗੁਰੂ ਗ੍ਰੰਥ ਸਾਹਿਬ 'ਚ ਨੇ, ਜਿਹਨਾਂ ਦੀ ਅੱਜ ਸਾਇੰਸਦਾਨ ਖੋਜ ਕਰਦੇ ਪਏ ਨੇ ਵੀ ਕਿਤਨੇ ਆਕਾਸ਼ ਨੇ, ਪਤਾਲ ਨੇ, ਸ੍ਰਿਸ਼ਟੀਆਂ ਨੇ। ਗੁਰੂ ਨਾਨਕ ਸਾਹਿਬ ਪਹਿਲੇ ਹੀ ਦੱਸ ਗਏ ਨੇ ਤੇ ਸਾਇੰਸ ਵਾਲੇ ਹੁਣ ਮੰਨਣ ਲੱਗੇ ਨੇ। ਇਸ ਕਰਕੇ ਹੁਣ ਮੰਨਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਇਹ ਰਚਨਾ ਕੀਤੀ ਗਈ ਸਾਇੰਸ ਦੇ ਆਧਾਰ 'ਤੇ।